ਹੁਣ ਤੇਰੀ ਇੰਨੀ ਮਜਾਲ ਹੈ, ਹੁਣ ਤੇਰੀ ਇਹ ਮਜਾਲ ਹੋ ਗਈ ਹੈ, ਤੂੰ ਸਾਡੀਆਂ ਕੁੜੀਆਂ ਤੱਕ ਜਾਨੀ ਹੈ।
ਤੂੰ ਮੇਰੀ ਭੈਣ ਬਾਰੇ ਇਦਾਂ ਗੱਲ ਕੀਤੀ?
ਨਹੀਂ, ਮੈਂ ਐਵੇਂ ਤਾਂ ਕੁਝ, ਹਾਏ ਤੁਸੀਂ ਵੀ ਇੰਨਾ।
ਓ ਰਾਵੀ, ਜਲਦੀ ਰੋਟੀ ਲੈ ਕੇ ਆ, ਮੈਂ ਕੰਮ ਤੇ ਜਾਣਾ ਹੈ।
ਹਾਂਜੀ ਹਾਂ, ਬਸ ਆ ਲਓ ਜੀ।
ਲਿਆ ਬੇਬੇ। ਚੱਲ ਠੀਕ ਹੈ ਪੁੱਤ। ਚੰਗਾ ਬੇਬੇ, ਮੈਂ ਚੱਲਦਾ ਕੰਮ ਤੇ।
ਚੰਗਾ ਪੁੱਤ।
ਡੈਡੀ, ਡੈਡੀ, ਮੈਂ ਚੀਜ਼ੀ ਲੈਣੀ, ਮੈਨੂੰ ਪੈਸੇ ਦੇ ਦਿਓ।
ਹਾਂ ਪੁੱਤ। ਲੈ ਪੁੱਤ, ਆ ਲੈ। ਠੀਕ ਹੈ, ਮੈਂ ਸ਼ਾਮ ਨੂੰ ਤੇਰੇ ਵਾਸਤੇ ਹੋਰ ਚੀਜ਼ ਲੈ ਕੇ ਆਊਂ, ਠੀਕ ਹੈ?
ਵੇ ਪੁੱਤ, ਆ ਬਾਜ਼ਾਰ ਚੋਂ ਕੋਈ ਚੱਜ ਦੀ ਚੀਜ਼ ਲਿਆ ਦੀ ਇਹਨੂੰ, ਇੱਥੇ ਦੁਕਾਨ ਦੀਆਂ ਚੀਜ਼ਾਂ ਖਾ ਖਾ ਬਿਮਾਰ ਹੋ ਜਾਊਗਾ।
ਹਾਂ, ਕੋਈ ਗੱਲ ਨਹੀਂ, ਮੈਂ ਲੈ ਆਉਂਗਾ। ਚੱਲ ਠੀਕ ਹੈ, ਬਾਏ।
ਬਾਏ ਕਰਦੇ ਡੈਡੀ ਨੂੰ।
ਬਾਏ।
ਚੰਗਾ ਜੀ, ਧਿਆਨ ਨਾਲ ਜਾਇਓ। ਦੇਖ ਕਿੰਨਾ ਸੋਹਣਾ ਲੱਗਦਾ ਪੁੱਤ ਮੇਰਾ, ਨਜ਼ਰ ਨਾ ਲੱਗੇ ਕਿਸੇ ਨੂੰ। ਮੇਰੀ ਗੱਲ ਸੁਣ, ਕਾਲਾ ਟੀਕਾ ਜ਼ਰੂਰ ਲਵਾ ਲਿਆ ਕਰ ਮੈਥੋਂ ਰੋਜ਼, ਕਈ ਵਾਰ ਮੈਂ ਭੁੱਲ ਜਾਂਦੀ ਹਾਂ ਕੰਮ ਕਾਰ 'ਚ, ਠੀਕ ਆ? ਨਹੀਂ ਤੈਨੂੰ ਐਵੇਂ ਆਪਣੀ ਗਵਾਂਢਣ ਦਾ ਤਾਂ ਪਤਾ ਹੀ ਆ, ਨਜ਼ਰ ਲਾ ਦੂਗੀ।
ਨਹੀਂ ਹੋਰ ਕੀ ਨਾਈ ਤੇਰੇ ਮਾਮੇ ਦਾ ਮੁੰਡਾ ਵੀ ਜਿਹੜਾ ਇਦੋਂ ਸੋਹਣੀ ਕਟਿੰਗ ਕਰ ਦੂਗਾ।
ਆ ਦੇਖਿਓ ਮੰਮੀ ਜੀ, ਕਿਵੇਂ ਸੱਤਿਆਨਾਸ਼ ਕਰਾ ਰੱਖਿਆ ਗਾ।
ਨੀ ਬਥੇਰਾ ਸੋਹਣਾ ਹੈ ਮੇਰਾ ਪੁੱਤ, ਊਈਂ ਮਾਰਦੀ ਰਹਿਨੀ ਐ। ਇੱਥੇ ਬੈਠੀ ਆਰਾਮ ਨਾਲ ਤੇ ਰੋਟੀ ਟੁੱਕ ਦਾ ਕਰ ਲੈ ਕੋਈ ਹੀਲਾ।
ਮੰਮੀ ਜੀ, ਰੋਟੀ ਤਾਂ ਮੈਂ ਕਦੋਂ ਦੀ ਬਣਾਤੀ।
ਅੱਛਾ, ਬਣਾ ਕੇ ਰੱਖਤੀ ਤੇ ਪਾ ਕੇ ਕਿਹਨੇ ਦੇਣੀ ਸੀ? ਕੋਈ ਫਰਜ਼ ਨਹੀਂ ਤੇਰਾ ਵੀ ਰੋਟੀ ਰੋਟੀ ਫੜਾਉਣੀ ਹੈ ਕਿਸੇ ਨੂੰ?
ਲਿਆਉਣੀ ਆ ਪਾ ਕੇ।
ਲਿਆਉਣੀ ਆ ਪਾ ਕੇ। ਤੂੰ ਖਾ ਲਈ ਪੁੱਤ ਰੋਟੀ? ਮੇਰਾ ਪੁੱਤ ਤਾਂ ਆਪਦੇ ਨਾ ਬਾਪ ਵਰਗਾ, ਉਹ ਵੀ ਘੱਟ ਬੋਲਦਾ। ਨੀ ਕੀ ਭਾਂਡੇ ਜੇ ਖੜਕਾਈ ਜੇ, ਨੀ ਮੈਂ ਲੰਗਰ 'ਚ ਨਹੀਂ ਬੈਠੀ ਵੇ ਤੇਰੀ ਵੇਟ ਕਰਦੀ ਰਵਾਂ ਮੈਂ। ਲਿਆ ਦੇ ਰੋਟੀ। ਅੰਸ਼, ਜਾ ਪੁੱਤ ਦੇਖ ਕੀ ਕਰਦੀ ਰਸੋਈ 'ਚ ਤੇਰੀ ਮੰਮੀ, ਉਹਨੂੰ ਕਹਦੇ ਰੋਟੀ ਫੜਾ ਦੇ ਮੰਮੀ ਦਾਦੀ ਨੂੰ। ਨਾ ਸਹੀ, ਆ ਜਾਂਦੇ ਅੱਜ ਮੁੰਡੇ ਨੂੰ, ਮੈਂ ਕਰਦੀ ਆ ਗੱਲ। ਨੀ ਲੋਕਾਂ ਦੀਆਂ ਵੀ ਜਨਾਨੀਆਂ ਹੈਗੀਆਂ ਨੇ, ਪਤਾ ਨਹੀਂ ਲੱਗਣ ਦਿੰਦੀਆਂ ਕੰਮ ਕਿਹੜੇ ਵੇਲੇ ਹੋ ਗਏ। ਇੱਥੇ ਨੂੰ ਨਿਬੜਦਾ ਹੀ ਨਹੀਂ ਸਾਰੇ ਦਿਨ।
ਮੰਮੀ ਜੀ।
ਕੀ ਹੋ ਗਿਆ ਹੁਣ?
ਆ ਲਓ ਰੋਟੀ ਖਾ ਲਓ।
ਨਾ ਮੈਂ ਮੰਗਤੀ ਆ, ਮੈਂ ਘੰਟਾ ਬੈਠ ਬੈਠ ਕੇ ਇੱਥੇ ਉੱਠ ਗਈ ਹੈ।
ਮੰਮੀ ਜੀ, ਘੰਟਾ ਕਿਹੜਾ ਹੋਇਆ, ਸਬਜ਼ੀ ਗਰਮ ਕਰਨ ਲੱਗ ਗਈ ਸੀ।
ਸਬਜ਼ੀ ਗਰਮ ਕਰਨ ਨੂੰ ਇੰਨਾ ਟਾਈਮ ਲੱਗਦਾ?
ਫਿਰ ਮੰਮੀ ਜੀ, ਮੈਨੂੰ ਇਹ ਸੀਗਾ ਵੀ ਤੁਸੀਂ ਕਹੋਗੇ ਮੈਨੂੰ ਤਾਜ਼ੀ ਰੋਟੀ ਨਹੀਂ ਬਣਾ ਕੇ।
ਬਸ ਜਾ ਖਾ ਲਾ ਹੁਣ ਤੂੰ ਖਾਣੀ ਹੈ ਤਾਂ, ਲੋੜ ਨਹੀਂ ਮੈਨੂੰ ਤੇਰੀ ਰੋਟੀ ਦੀ। ਮੈਨੂੰ ਕੀ ਆ ਗਿਆ ਮੋਟਰਸਾਈਕਲ।
ਬੇਬੇ।
ਹਾਂ ਪੁੱਤ, ਆ ਗਿਆ?
ਹਾਂ ਬੇਬੇ। ਤੂੰ ਝਾੜੂ ਲਾ ਰਹੀ ਹੈ, ਤੁਹਾਡਾ ਤਾਂ ਪੈਰ ਦੁਖਦਾ ਹੈ।
ਤੇ ਪੁੱਤ ਪੈਰ ਦੁਖੇ ਚਾਹੇ ਦੋਨੇ ਦੁਖਣ ਚਾਹੇ ਇੱਕ ਦੁਖੇ, ਝਾੜੂ ਤਾਂ ਲਾਉਣਾ ਹੀ ਪਏਗਾ।
ਰਾਵੀ ਕਿੱਥੇ ਹੈ?
ਪਈ ਹੈ ਮਹਾਰਾਣੀ ਅੰਦਰ। ਮੇਰੀ ਗੱਲ ਸੁਣ, ਚੰਗੀ ਭਲੀ ਸੀ ਅੱਜ ਜਦੋਂ ਤੇਰਾ ਆਉਣ ਦਾ ਟਾਈਮ ਹੋਇਆ ਨਾ ਉਦੋਂ ਹੀ ਪੈ ਗਈ, ਮੇਰਾ ਸਿਰ ਦੁਖਦਾ, ਮੈਨੂੰ ਬੁਖਾਰ ਹੈ। ਗੋਲੀ ਵੀ ਦੇਤੀ ਮੈਂ ਤਾਂ ਦੁੱਧ ਗਰਮ ਕਰਕੇ, ਤਾਂ ਵੀ ਨੀ ਉਤਰਿਆ ਇਹਦਾ ਤਾਂ ਬੁਖਾਰ ਹਜੇ ਪਖੰਡਨ ਦਾ।
ਅੱਛਾ। ਕੋਈ ਨਹੀਂ ਬੇਬੇ, ਮੈਂ ਲੈਣਾ ਪਤਾ ਉਹਦਾ।
ਆ ਲੈ ਲਾ ਪਤਾ, ਹੁਣ ਲੋਟ ਆਏਂਗੀ ਤੂੰ।
ਰਾਵੀ, ਕੀ ਹੋ ਗਿਆ ਤੈਨੂੰ? ਚਲ ਖੜੀ ਹੋ, ਉੱਪਰ।
ਬੁਖਾਰ ਬਹੁਤ ਹੋ ਰਿਹਾ, ਨਾਲ ਚੱਕਰ ਆਈ ਜਾਂਦੇ ਨੇ।
ਤੇ ਦਵਾਈ ਨਾਲ ਕੋਈ ਫਰਕ ਨਹੀਂ ਪਿਆ ਜਿਹੜੀ ਮੰਮੀ ਨੇ ਦਿੱਤੀ ਤੈਨੂੰ ਦਵਾਈ?
ਮੈਨੂੰ ਤਾਂ ਕੋਈ ਦਵਾਈ ਨਹੀਂ ਦਿੱਤੀ ਉਹਨਾਂ ਨੇ।
ਮੰਮੀ ਤੇ ਕਹਿੰਦੀ ਮੈਂ ਤਾਂ ਉਹਦੇ ਨਾਲ ਦਵਾਈ ਦਿੱਤੀ ਤੈਨੂੰ।
ਨਹੀਂ ਜੀ, ਮੈਨੂੰ ਕੋਈ ਦਵਾਈ ਨਹੀਂ ਦਿੱਤੀ ਉਹਨਾਂ ਨੇ।
ਅੱਛਾ। ਮੰਮੀ, ਓ ਮੰਮੀ, ਗੱਲ ਸੁਣੋ।
ਹਾਂ ਪੁੱਤ।
ਸਰੀਰ ਬਹੁਤ ਟੁੱਟ ਰਿਹਾ ਜੀ, ਮੈਨੂੰ ਲੈ ਚਲੋ ਡਾਕਟਰ ਦੇ।
ਚਲ ਕੋਈ ਗੱਲ ਨਹੀਂ।
ਹਾਂ, ਕੀ ਹੋ ਗਿਆ ਪੁੱਤ?
ਮੰਮੀ, ਤੁਸੀਂ ਤਾਂ ਕਹਿੰਦੇ ਦਵਾਈ ਦੇਤੀ, ਰਾਵੀ ਕਹਿੰਦੇ ਦਵਾਈ ਦਿੱਤੀ ਨਹੀਂ, ਇਹਨੂੰ ਬੁਖਾਰ ਹੀ ਬਹੁਤ ਤੇਜ਼ ਹੈਗਾ।
ਹਾਏ ਨੀ ਮੈਂ ਮਰ ਜਾ, ਤੂੰ ਕਿੰਨੇ ਝੂਠ ਬੋਲਦੀ ਐ। ਤੈਨੂੰ ਮੈਂ ਦਵਾਈ ਦਿੱਤੀ ਤਾਂ ਹੈਗੀ ਐ।
ਮੈਨੂੰ ਕਦੋਂ ਦੇਤੀ ਮੰਮੀ ਜੀ ਤੁਸੀਂ ਨੇ ਦਵਾਈ?
ਨੀ ਦਵਾਈ ਲੈ ਕੇ ਉਦੋਂ ਦੀ ਤਾਂ ਸੁੱਤੀ ਪਈ ਐ, ਤੇਰਾ ਦਿਮਾਗ ਚੋਂ ਨਿਕਲ ਗਈ ਮੈਨੂੰ ਤਾਂ ਲੱਗਦੀ ਐ।
ਮੈਂ ਤਾਂ ਇੱਕ ਮਿੰਟ ਵੀ ਅੱਖ ਲਾ ਕੇ ਨਹੀਂ ਦੇਖੀ, ਮੈਂ ਤਾਂ ਸਰੀਰ ਇੰਨਾ ਤਪ ਰਿਹਾ ਹੈਗਾ, ਹੱਥ ਪੈਰਾਂ ਤੇ।
ਫਿਰ ਮੈਂ ਝੂਠ ਬੋਲਦੀ ਆ?
ਮੈਂ ਕਦ ਕਿਹਾ ਮੰਮੀ ਜੀ ਤੁਸੀਂ ਝੂਠ ਬੋਲ ਰਹੇ ਹੋ, ਪਰ ਤੁਸੀਂ ਦਵਾਈ ਮੈਨੂੰ ਦਿੱਤੀ ਨਹੀਂ ਤਾਂ ਮੈਂ ਕਿਵੇਂ ਕਹਿ ਦੇਵਾਂ ਵੀ ਹਾਂ ਦਿੱਤੀ ਆ। ਨਾਲੇ ਜੇ ਦਿੱਤੀ ਹੁੰਦੀ ਮੈਨੂੰ ਬੁਖਾਰ ਨਾ ਉਤਰ ਜਾਂਦਾ। ਆਹ ਦੇਖ ਲਓ ਹੱਥ ਲਾ ਕੇ ਕਿੰਨਾ ਬੁਖਾਰ ਹੋ ਰਿਹਾ ਮੈਨੂੰ।
ਨੀ ਬੁਖਾਰ ਤਾਂ ਤੈਨੂੰ ਊਈਂ ਕਹਿਣ ਨਾਲ ਚੜ ਜਾਂਦਾ ਬੁਖਾਰ, ਮਾੜਾ ਜਿਹਾ ਕਹਿਣ ਨਾਲ ਹੀ।
ਰਾਵੀ, ਬੇਬੇ ਕੀ ਝੂਠ ਬੋਲ ਰਹੀ ਫਿਰ?
ਹੋਰ ਮੈਂ ਤਾਂ ਝੂਠ ਬੋਲਦੀ ਆ?
ਤੁਹਾਡਾ ਕੀ ਮਤਲਬ ਮੈਂ ਝੂਠ ਬੋਲ ਰਹੀ ਹਾਂ ਇੱਥੇ?
ਤੇ ਹੋਰ ਕੌਣ ਮੈਂ ਝੂਠ ਬੋਲਦੀ ਆ? ਕਦੋਂ ਦੀ ਤਾਂ ਸੁੱਤੀ ਪਈ ਆਂ, ਹੁਣ ਡੁਸਕਣ ਲੱਗ ਗਈ ਐ ਤੂੰ ਉੱਠ ਕੇ, ਹੈ? ਉਦੋਂ ਤਾਂ ਤੇਰੀ ਨੀਂਦ ਨਹੀਂ ਖੁੱਲੀ, ਜਵਾਕ ਨੂੰ ਇਹਨੇ ਸਿਰ ਦੱਬਣ ਲਾ ਰੱਖਿਆ। ਨਾਲ ਉੱਤੋਂ ਦੇ ਉਹਦਾ ਭਰਾ ਇਹਦਾ ਆਇਆ ਸੀਗਾ ਭਾਈ, ਉਹ ਲੈ ਗਿਆ ਮੁੰਡੇ ਨੂੰ ਨਾਲ।
ਅੰਸ਼ ਨੂੰ?
ਆਹੋ।
ਉਹਦਾ ਮਾਮਾ ਆਇਆ ਸੀ?
ਹਾਂ।
ਤੂੰ ਕਿਉਂ ਭੇਜਿਆ ਉਹਦੇ ਨਾਲ ਉਹਨੂੰ?
ਮੈਨੂੰ ਤਾਂ ਖੁਦ ਆਪਦੇ ਆਪ ਦਾ ਨਹੀਂ ਪਤਾ ਜੀ। ਦੇਖ ਤਾਂ ਲਓ, ਇੰਨੀ ਜ਼ਿਆਦਾ ਮੈਂ ਬਿਮਾਰ ਹੋ ਰਹੀ ਹਾਂ, ਉੱਤੋਂ ਦੀ ਪੁੱਠੇ ਸਿੱਧੇ ਮੇਰੇ ਤੇ ਇਲਜ਼ਾਮ ਲਾਈ ਜਾਂਦੇ ਹੋ ਤੁਸੀਂ।
ਨੀ ਮੈਂ ਮਰ ਜਾਣੀ।
ਤੂੰ ਮੇਰੀ ਮਾਂ ਤੇ ਇਲਜ਼ਾਮ ਲਾਈ ਜਾਂਦੀ ਹੈ।
ਹਾਂ,
ਮੈਂ ਕੀ ਇਲਜ਼ਾਮ ਲਾ ਤੇ?
ਹੋਰ ਕੀ? ਤੂੰ ਕਹਿੰਦੀ
ਮੈਂ ਜਿਹੜੀ ਗੱਲ ਸੱਚ ਹੈ ਮੈਂ ਸੱਚੀ ਕਹੂੰਗੀ।
ਮੰਮੀ ਝੂਠ ਬੋਲਦੀ ਏ।
ਹੁਣ ਤੁਸੀਂ ਵੀ ਇਹਨਾਂ ਵੱਲ ਦੇ ਹੋ ਗਏ, ਤੁਹਾਨੂੰ ਤਾਂ ਮੇਰੇ ਤੇ ਯਕੀਨ ਹੋਣਾ ਚਾਹੀਦਾ।
ਨਾਲੇ ਜੇ ਮੈਂ ਰੋਕਦੀ ਨਾ ਉਹ ਜਵਾਕ ਨੂੰ ਜਾਣ ਤੋਂ, ਨਾਲ ਤਾਂ ਉਹਦੇ ਭਰਾ ਨੇ ਮੂੰਹ ਬਣਾਉਣਾ ਸੀਗਾ ਵੀ ਹਾਂ ਬੁੜੀ ਰੋਕਦੀ ਹੈਗੀ, ਨਾਲੇ ਇਹਨੇ ਕਹਿਣਾ ਸੀਗਾ।
ਉਹਦੀ ਪੜ੍ਹਾਈ ਖਰਾਬ ਹੁੰਦੀ ਏ ਬੱਚੇ ਦੀ।
ਹੋਈ ਜਾਏ, ਇਹਨੂੰ ਕੀ ਲੈਣਾ।
ਕੀ ਕਰਾਂ, ਤਾਂ ਚੱਕਰ ਆਈ ਜਾਂਦੇ ਨੇ। ਕੀ ਮੈਂ ਤਾਂ ਰੋਟੀ ਟੁੱਕ ਬਣੂਗਾ, ਇਹ ਵੀ ਨਹੀਂ ਸਮਝਦੇ ਹੈਗੇ। ਗਲਾ ਸੁੱਕੀ ਜਾਂਦਾ ਬਾਰ-ਬਾਰ।
ਕੀ ਹੋ ਗਿਆ? ਅੰਦਰੋਂ ਉੱਠੀ ਬਾਹਰ, ਬਾਹਰੋਂ ਉੱਠੀ ਅੰਦਰ, ਬਸ ਆਹੀ ਕੰਮ ਰਹਿ ਗਿਆ। ਆ ਮੁੰਡੇ ਨੇ ਤੈਨੂੰ ਰੋਟੀ ਟੁੱਕ ਨੂੰ ਕਿਹਾ ਸੀ, ਹੁਣ ਤੇਰੇ ਚੱਕਰ ਚੜ ਗਏ।
ਮਾਂ ਮੈਂ ਕੀ ਕਰਾਂ, ਜਦੋਂ ਮੇਰੀ ਸਿਹਤ ਹੀ ਨਹੀਂ ਠੀਕ ਹੈਗੀ, ਮੈਂ ਰੋਟੀ ਟੁੱਕ ਕਿਵੇਂ ਬਣਾ ਦੇਵਾਂ?
ਤੇਰੇ ਤਾਂ ਸੁੱਖ ਨਾਲ ਚੱਕਰ ਹੀ ਵਧੇ ਰਹਿੰਦੇ ਨੇ, ਜੇ ਕਦੀ ਘਟਣਗੇ ਨਾ ਤੇਰੇ ਚੱਕਰ ਤੇ ਤਾਂ ਤੇਰੇ ਤੋਂ ਕੰਮ ਹੋਊਗਾ।
ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਮਾਂ, ਮੈਂ ਤੇਰੇ ਇਹੋ ਜਿਹਾ ਮਾੜਾ ਕੀ ਕਰਤਾ? ਤੁਸੀਂ ਤਾਂ ਨਾ, ਨਾਲੇ ਉਹ ਮੈਨੂੰ ਇਹ ਦੱਸਿਓ, ਉਹਨਾਂ ਨੂੰ ਝੂਠ ਕਿਉਂ ਬੋਲਿਆ ਸੀ? ਮੈਨੂੰ ਤੁਸੀਂ ਕਦੋਂ ਦਵਾਈ ਦੇਤੀ?
ਉਧਰ ਨੂੰ ਹੋ, ਉਧਰ ਨੂੰ ਹੋ ਕੇ ਬਹਿ।
ਦਵਾਈ ਕਦੋਂ ਦੇਤੀ ਤੈਨੂੰ? ਦਿੱਤੀ ਨਹੀਂ ਦਵਾਈ? ਮੈਨੂੰ ਲੱਗਦੀ ਸੌਂ ਕੇ ਨਾ ਤੂੰ ਭੁੱਲ ਗਈ।
ਲੈ।
ਹਾਂ।
ਭੁੱਲਿਆ ਤਾਂ ਤਾਂ ਜੇ ਮੈਨੂੰ ਨੀਂਦ ਆਈ ਹੋਵੇ, ਮੇਰੇ ਤਾਂ ਇੱਕ ਮਿੰਟ ਲਈ ਅੱਖ ਨਹੀਂ ਲੱਗੀ।
ਚੱਲ ਤੂੰ ਛੱਡ ਹਨਾ, ਉਹ ਪਿਛਲੀਆਂ ਗੱਲਾਂ ਛੱਡ, ਅੱਗੇ ਦੇਖ ਹੁਣ ਤਾਂ ਕੰਮ ਕਰਨਾ ਕਿ ਨਹੀਂ ਕਰਨਾ। ਜੇ ਨਹੀਂ ਕਰਨਾ ਨਾ ਤਾਂ ਆਪਦਾ ਡੰਡੀ ਲੱਗ ਇੱਥੋਂ।
ਮੈਂ ਕਿੱਥੇ ਡੰਡੀ ਲੱਗਾ? ਤੁਸੀਂ ਤਾਂ ਐਂ ਕਰਦੇ ਹੋ ਜਿਵੇਂ ਗਾਹਾਂ ਕਦੇ ਮੈਂ ਕਿਸੇ ਕੰਮ ਨੂੰ ਹੱਥ ਹੀ ਨਹੀਂ ਲਾਇਆ। ਹੁਣ ਇਹ 'ਚ ਮੇਰੀ ਕੀ ਗਲਤੀ ਜਦੋਂ ਮੇਰੀ ਸਿਹਤ ਹੀ ਨਹੀਂ ਠੀਕ ਹੈਗੀ, ਨਹੀਂ ਮੇਰਾ ਸਰੀਰ ਸਾਥ ਦੇ ਰਿਹਾ।
ਨਹੀਂ, ਸਾਥ ਨੂੰ ਕਿਤੇ ਨਹੀਂ ਤੇਰੇ ਸਾਥ ਸਾਥ ਨਿਕਲੇ। ਨਾਲੇ ਹਾਂ, ਬੋਲਿਆ ਤਾਂ ਬੋਲਿਆ ਸੀ ਝੂਠ, ਕੀ ਕਰ ਲੇਗੀ ਤੂੰ?
ਮੈਂ ਤਾਂ ਕੀ ਕਰਨਾ ਮੰਮੀ ਜੀ।
ਮੈਨੂੰ ਨਾ ਤੂੰ ਪਸੰਦ ਨਹੀਂ, ਠੀਕ ਹੈ? ਮੈਂ ਤਾਂ ਮੇਰੇ ਮੁੰਡੇ ਵਾਸਤੇ ਨਾ ਬਹੁਤ ਵਧੀਆ ਕੁੜੀ ਵੇਖ ਰੱਖੀ ਹੈ।
ਪਰ ਮੰਮੀ ਜੀ, ਤੁਸੀਂ ਮਾੜੀ ਮੋਟੀ ਤਾਂ ਸੰਗ ਸ਼ਰਮ ਕਰੋ।
ਅੱਛਾ, ਹੁਣ ਤੂੰ ਐਂ ਬੋਲੇਂਗੀ ਮੈਨੂੰ?
ਬਰਾਬਰ ਦਾ ਤਾਂ ਮੁੰਡਾ ਹੋ ਰਿਹਾ ਹੁਣ, ਵਿਆਹ ਤੇ ਤੁਸੀਂ ਚੰਗੇ ਲੱਗਦੇ ਹੋ। ਤੁਹਾਨੂੰ ਨਹੀਂ ਪਸੰਦ ਸੀ ਮੈਂ ਉਹਦੀ ਨਾ ਵਿਆਹ ਕੇ ਲਿਆਉਂਦੇ ਮੈਨੂੰ।
ਤੇਰਾ ਸੁੱਖ ਨਹੀਂ, ਸਵਾਦ ਨਹੀਂ। ਹੋਰ ਮੈਂ ਤੇਰਾ ਇੱਥੇ ਚਾਰ ਪਾਉਣਾ, 10 ਦਿਨ ਫੋੜੇ ਤੇ ਰਗੜ ਕੇ ਲਾਉਣਾ। ਚੱਲ ਆਉਂਦਾ ਉਹ ਹੁਣ, ਡੁਸਕਣਾ, ਠੀਕ ਆ? ਦੇਖ ਕੇ ਤੈਨੂੰ ਰੋਣ ਆ ਗਿਆ। ਹੁਣ ਮਾੜੀ ਮੋਟੀ ਸੁੱਖ ਮੰਗ ਲੈ ਸਾਡੇ ਘਰ ਦੀ ਵੀ।
ਕੋਈ ਗੱਲ ਨਹੀਂ ਮੰਮੀ ਜੀ, ਸਾਰੇ ਲੇਖੇ ਜੋਖੇ ਇੱਥੇ ਹੀ ਦੇਣੇ ਪੈਂਦੇ ਨੇ।
ਇੱਥੇ ਹੀ ਦੇਣੇ ਪੈਂਦੇ ਨੇ। ਨਾਲੇ ਹੋਰ ਹੋਰ ਦੇ ਲੈ ਬਦਦੁਆਈਆਂ। ਆ ਦੇਖ ਲੈ ਵੇ, ਆ ਦੇਖ ਲੈ, ਆ ਦੇਖ ਲੈ, ਕੁੜੀਆਂ ਤੱਕ ਪਹੁੰਚਦੀ ਏ।
ਹਾਂ ਬੇਬੇ, ਕੀ ਗੱਲ ਹੈ? ਕੀ ਕਹਿੰਦੀ ਇਹ?
ਕੁੜੀਆਂ ਨੂੰ ਮੈਂ ਕੀ ਕਹਤਾ ਮੰਮੀ ਜੀ?
ਕਹਿੰਦੀ ਜਿਵੇਂ ਮੇਰੇ ਨਾਲ ਕਰਦੀ ਏ, ਤੇਰੀ ਕੁੜੀ ਨਾਲ ਵੀ ਐਂ ਹੋਣਗੀਆਂ।
ਨਹੀਂ ਜੀ, ਸੌਣ ਲੱਗੇ ਮੈਂ ਐਵੇਂ ਤਾਂ ਕੁਝ ਕੁਝ ਵੀ ਨਹੀਂ ਕਿਹਾ। ਮੰਮੀ ਸ਼ਰੇਆਮ ਝੂਠ ਬੋਲ ਰਹੇ ਨੇ।
ਲੈ।
ਤੂੰ ਮੇਰੀ ਭੈਣ ਬਾਰੇ ਇਦਾਂ ਕਹਿੰਦੀ ਹੈ?
ਮੈਂ ਜਦੋਂ ਕਿਹਾ ਹੀ ਨਹੀਂ, ਮੈਂ ਕਿਉਂ ਕਿਉਂ ਕਹੂੰਗੀ ਮੰਮੀ ਜੀ ਇੰਨਾ ਝੂਠ?
ਬੇਬੇ, ਇਹ ਕੀ ਕਹੀ ਜਾਂਦੀ ਹੈਗੀ?
ਨਹੀਂ, ਇਹ ਤਾਂ ਕਹਿ ਕੇ ਨਾ ਮਿੰਟਾਂ 'ਚ ਹੀ ਮੁੱਕਰ ਜਾਂਦੀ ਏ ਪੁੱਤ। ਹੁਣ ਤੱਕ ਤਾਂ ਮੈਂ ਸਹੀ ਜਾਂਦੀ ਸੀ, ਹੁਣ ਜਦੋਂ ਕੁੜੀ ਤੱਕ ਲੱਗ ਗਈ ਇਹ ਗੱਲਾਂ ਕਰਨ, ਮੇਰੇ ਤੋਂ ਨਹੀਂ ਕੱਟੀ ਜਾਂਦੀ ਇਹਦੇ ਨਾਲ, ਮੈਂ ਤਾਂ ਕੁਝ ਖਾ ਕੇ ਮਰ ਜੂੰਗੀ।
ਨਹੀਂ ਨਹੀਂ, ਏਦਾਂ
ਰਾਵੀ, ਖਬਰਦਾਰ ਜੇ ਮੇਰੀ ਭੈਣ ਬਾਰੇ ਕੋਈ ਗੱਲ ਕੀਤੀ ਤਾਂ।
ਜਦੋਂ ਮੈਂ ਕਿਹਾ ਹੀ ਨਹੀਂ, ਤੁਸੀਂ ਮੰਮੀ ਵੱਲ ਜਦੀ ਸਾਈਡ ਲੈ ਲੈਂਦੇ ਹੋ। ਮੈਨੂੰ ਕੀ ਮਿਲੂਗਾ ਭਲਾ ਦੀ ਉਹਨਾਂ ਬਾਰੇ ਮਾੜਾ ਚੰਗਾ ਬੋਲ ਕੇ?
ਨਹੀਂ, ਮੈਂ ਤਾਂ ਤੇਰਾ ਲਿਹਾਜ਼ ਕਰਦੀ ਨਹੀਂ, ਹੁਣ ਤੇਰੀ ਗੁੱਤਨੀ ਫੜ ਕੇ ਬਾਹਰ ਕੱਢਿਆ ਹੁੰਦਾ। ਮੈਂ ਕਹਿੰਦੀ ਚੱਲ ਸ਼ਰੀਕਾ ਕੀ ਕਹੂਗਾ। ਦੇਖ, ਦਮ ਖਾਂਸੀ ਲੱਗੀ ਇਹਨੂੰ।
ਤੁਸੀਂ ਦਵਾਈ ਨਹੀਂ ਲੈ ਕੇ ਆਏ ਮੇਰੇ ਲਈ?
ਵੇ ਭਾਈ, ਲੈ ਜਾ ਇਹਨੂੰ ਉੱਥੇ ਜਾ ਕੇ ਨਾ, ਉੱਥੇ ਉਹ ਕਿਹੜਾ ਹਸਪਤਾਲ ਹੈਗਾ ਨਵਾਂ, ਉਹਦੇ ਚ ਇਹਨੂੰ ਦਾਖਲ ਕਰਾ ਦੇ ਜਾ।
ਗੱਲ ਸੁਣ ਮੇਰੀ, ਨਾ ਦਵਾਈ ਮਿਲੀ, ਮੈਡੀਕਲ ਬੰਦ ਸੀ। ਤੁਸੀਂ ਉਹ ਪੱਟੀ ਕਹਿ ਰਹੇ ਸੀ ਨਾ, ਉਹ ਵੀ ਨਹੀਂ ਮਿਲੀ ਮੈਨੂੰ।
ਚੱਲ ਭਾਈ, ਮੇਰੀ ਤਾਂ ਖੈਰ ਹੈ, ਮੈਨੂੰ ਨਹੀਂ ਪੱਟੀ ਮਿਲੀ ਨਾ ਨਾ ਮਿਲੇ, ਅੱਗ ਲੱਗੇ ਪਰਾਂ। ਤੂੰ ਇਹਦਾ ਕਰਾ ਲੈ ਇਲਾਜ ਜੇ ਹੁੰਦਾ ਕਿਤੇ।
ਤੁਹਾਡੇ ਇਹੀ ਨਾਟਕ ਨਹੀਂ ਮੁੱਕਦੇ।
ਮੰਮੀ ਜੀ, ਹਰ ਗੱਲ ਤੇ ਝੂਠ, ਹਰ ਗੱਲ ਤੇ ਝੂਠ। ਮੈਨੂੰ ਦੱਸ ਤਾਂ ਦਿਓ ਤੁਸੀਂ ਚਾਹੁੰਦੇ ਕੀ ਹੋ?
ਤੈਨੂੰ ਕਿਹਾ ਤਾਂ ਹੈ ਵੀ ਮੈਨੂੰ ਪਸੰਦ ਨਹੀਂ ਤੂੰ।
ਨਹੀਂ, ਕੋਈ ਚੰਗੇ ਘਰ ਦੀ ਲਿਆਉਂਦੀ ਨਾ ਤੇ ਟਰੱਕ ਦਾਜ ਦਾ ਲਿਆਉਂਦੀ, ਤੂੰ ਕੀ ਲੈ ਕੇ ਆਈ ਹੈ? ਹੈਂ?
ਤੁਸੀਂ ਇਹ ਤਾਂ ਦੱਸ ਦਿਓ, ਮੇਰੇ ਪੇਕਿਆਂ ਨੇ ਕਮੀ ਕਿਹੜੀ ਚੀਜ਼ ਦੀ ਛੱਡੀ?
ਹਾਂ, ਕੀ ਦਿੱਤਾ ਹੈ?
ਜਿਹੜੀ ਚੀਜ਼ ਤੁਸੀਂ ਕਹਿੰਦੇ ਸੀ ਉਹੀ ਉਹਨਾਂ ਨੇ ਲੈ ਕੇ ਦਿੱਤੀਆਂ, ਹਜੇ ਤੱਕ ਨਹੀਂ ਵਿਆਜ ਮੁੜ ਰਿਹਾ ਹੈਗਾ।
ਤੇ ਨਾ ਚੱਕਦੇ ਵਿਆਜ ਇਹਨਾਂ ਨੇ ਮੇਰੇ ਲਈ ਚੱਕਿਆ ਸੀ ਫਿਰ। ਹੈਂ? ਆਏ ਕੀ ਆਹ ਪੁਰਾਣੇ ਟਾਈਪ ਦੇ ਬੈੱਡ ਆ ਗਏ, ਆ ਪੁਰਾਣੇ ਟਾਈਪ ਦੇ ਸੋਫੇ ਆ ਗਏ, ਇਹਨਾਂ ਨੂੰ ਕੌਣ ਪਛਾਣਦਾ ਹੁਣ? ਹੈਂ?
ਉਦੋਂ ਤਾਂ ਇਹਨਾਂ ਦਾ ਹੀ ਰਿਵਾਜ ਸੀ, ਉਦੋਂ ਤਾਂ ਤੁਸੀਂ ਵੀ ਮੂੰਹ ਅੱਡ ਅੱਡ ਮੰਗੀਆਂ ਨੇ ਚੀਜ਼ਾਂ।
ਨਹੀਂ ਹੋ ਗਏ ਤੈਨੂੰ 70 ਸਾਲ ਵੇ ਨਹੀਂ ਵੀ ਉਦੋਂ ਇਹਨਾਂ ਚੀਜ਼ਾਂ ਦਾ ਰਿਵਾਜ ਸੀ, ਦੱਸੀ ਮੈਨੂੰ। ਹੈਂ? ਜਿਹਦਾ ਮੈਂ ਕਹਾਂ ਮੁੱਕੀ ਮੋਰਾ ਤੇਰਾ ਕਿਵੇਂ ਲੱਗੀ ਐ ਡੁੱਸ ਡੁੱਸ ਕਰਨ। ਜਿੱਥੇ ਮੈਂ ਮੁੰਡਾ ਵਿਆਹੁੰਦੀ ਸੀ ਨਾ, ਉਹ ਆ ਮੱਝ ਸੀ ਐਡੀ, ਚਾਹੇ ਮੰਜਾ ਡਾਲੋ ਉੱਤੇ, ਹੈਂ, ਚੌੜੀ ਚਿੱਗੜੀ ਨਹੀਂ ਮੈਸ ਦਿੰਦੇ ਸੀ, ਨਾਲੇ ਉਹਦੇ ਮਗਰ ਕੱਟੀ ਸੀ, ਸੁੱਖ ਨਾਲ ਦੋ ਮੈਸਾਂ ਬਣ ਜਾਂਦੀਆਂ। ਆ ਲੈ ਦੱਸ, ਤੇਰੇ ਨਾਲ ਕੌਣ ਮੱਥਾ ਮਾਰੇ।
ਰੱਬਾ, ਮੈਂ ਤੇਰਾ ਇਹੋ ਜਿਹਾ ਕੀ ਮਾੜਾ ਕਰਤਾ? ਸੋਚਿਆ ਸੀ ਵੀ ਸ਼ਾਇਦ ਉੱਥੇ ਸੁੱਖ ਦਾ ਸਾਹ ਮਿਲ ਜੂਗਾ।
ਨਹੀਂ ਮੈਂ ਤਾਂ ਨਾ ਹਜੇ ਵੀ ਪਤਾ ਕਰੂੰ, ਠੀਕ ਹੈ, ਉਹ ਕਲਿਆਣੇ ਵਾਲਿਆਂ ਦੇ। ਹਾਂ, ਹਜੇ ਵੀ ਜੇ ਮੈਸ ਨਾ ਵਿਕੀ ਹੋਈ ਉਹਨਾਂ ਦੀ 5 ਲੱਖ ਦੀ ਆ ਉਹ ਕੱਲੀ, ਮਗਰ ਉਹਦੇ ਝੋਟੀ ਆ ਜਿਹੜੀ, ਹੈਂ, ਦੋ ਮੈਸਾਂ ਬਣੀਆਂ ਸੁੱਖ ਨਾਲ ਐਡੀਆਂ ਐਡੀਆਂ ਚੌੜੀਆਂ, ਮੰਜੇ ਡਹਿੰਦੇ ਨੇ ਉੱਤੇ ਮੰਜੇ।
ਹਾਂ, ਮੰਜੇ ਘੱਟ ਪੈ ਜਾਣਗੇ, ਬੈੱਡ ਡਾਲਿਓ ਤੁਸੀਂ।
ਹਾਂ ਨਹੀਂ ਚੱਲ ਕੁਛ ਵੀ ਡਾਲੀਏ, ਮੈਸ ਤਾਂ ਆਊ। ਤੂੰ ਕੀ ਲੈ ਕੇ ਆਈ ਹੈ? ਬਸ਼ੇਰਾ ਵੀ ਨਹੀਂ ਲੈ ਕੇ ਆਈ।
ਉਹ ਕਿਵੇਂ ਆ ਨੀਟੇ?
ਵਧੀਆ ਜੱਸੇ, ਕੀ ਹਾਲ ਚਾਲ ਹੈ?
ਬਸ ਵਧੀਆ। ਹੋਰ ਕੀ ਕੰਮ ਕਾਰ ਲੱਗਾ ਆ?
ਬਸ ਠੀਕ ਹੈ। ਕੀ ਕੰਮ ਕਰ ਲੱਗਣਾ ਯਾਰ, ਸ਼ਹਿਰ ਜਾਣਾ ਕੰਮ ਤੇ, ਅੱਜ ਵਿਹਲਾ ਸੀ, ਘਰ ਰਹਿ ਗਿਆ।
ਅੱਛਾ। ਅੱਛਾ, ਕੀ ਗੱਲ ਨੀਟੇ, ਅੱਜ ਕੱਲ ਉਦਾਸ ਰਹਿਣਾ?
ਉਹ ਜੱਸੇ, ਤੈਨੂੰ ਕੀ ਦੱਸਾਂ, ਆਣਾ nooh sass ਦੇ ਕੁੱਤ ਕਲੇਸ਼ ਨਹੀਂ ਮੁੱਕਦੇ, ਰੋਜ਼ ਦਾ ਕੰਜਰਖਾਨਾ ਇਹਨਾਂ ਦਾ, ਲੜਾਈ।
ਐਂ ਕਿਵੇਂ?
ਉਹ ਤੇਰੇ ਪਾਪੀ ਹੈਗੀ ਨਾ, ਉਹ ਐ ਨਾਟਕ ਹੀ ਕਰਦੀ ਰਹਿੰਦੀ ਹੈ, ਕਦੇ ਮੈਨੂੰ ਬੁਖਾਰ ਹੋ ਗਿਆ, ਕਦੇ ਮੰਜੇ ਤੇ ਪੈ ਜਾਣਾ, ਕੰਮ ਨਹੀਂ ਕਰਦੀ, ਤੇ ਮੇਰੇ ਬੇਬੇ ਨੂੰ ਲਾਈ ਰੱਖਦੀ ਸਾਰਾ ਦਿਨ।
ਨਹੀਂ, ਕੀ ਪਤਾ ਆਈ ਸੱਚੀ ਹੋਵੇ ਬੁਖਾਰ, ਦਿਖਾ ਲੈ ਡਾਕਟਰ ਕੋਲ। ਕੋਈ ਨਾ।
ਡਾਕਟਰ ਨੇ ਦਵਾਈਆਂ ਦਿੱਤੀਆਂ, ਬਹੁਤ ਦਵਾਈਆਂ ਦਿੱਤੀਆਂ, ਬਾਕੀ ਫਰਕ ਨਹੀਂ ਪੈ ਰਿਹਾ। ਕੁਝ ਹੋਵੇ ਤਾਂ ਫਰਕ ਪਵੇ, ਕੀ ਪਤਾ ਨਾਟਕ ਕਰਦੀ ਹੋਵੇ, ਹੁਣ ਆਪਾਂ ਨੂੰ ਕੀ ਪਤਾ ਯਾਰ।
ਹਾਂ, ਇਹ ਵੀ ਹੈ। ਚੱਲ ਕੋਈ ਗੱਲ ਨਹੀਂ ਨੀਟੇ, ਫਿਰ ਕੀ, ਮਾੜਾ ਮੋਟਾ ਤਾਂ ਕੁੱਤ ਕਲੇਸ਼ ਹੁੰਦਾ ਰਹਿੰਦਾ, ਟੈਨਸ਼ਨ ਨਾ ਇੰਨੀ ਲਈ ਕਰ।
ਹਾਂ ਹਾਂ, ਕੋਈ ਗੱਲ ਨਹੀਂ। ਹੋਰ ਆਪਣਾ ਪਰਿਵਾਰ ਕਿੱਦਾਂ?
ਹਾਂ, ਬਸ ਵਧੀਆ, ਬਸ ਵਧੀਆ ਵਧੀਆ।
ਠੀਕ ਹੈ, ਚੱਲ ਠੀਕ ਹੈ।
ਚੱਲ ਕੋਈ ਨਾ, ਮਿਲਦੇ ਆ ਫਿਰ।
ਹਾਂ ਠੀਕ ਠੀਕ।
ਨਹੀਂ ਤੈਨੂੰ ਦਿਸਦਾ ਨਹੀਂ ਬੱਦਲ ਗੱਜੀ ਜਾਂਦਾ ਹੈ? ਉਹ ਗੋਹਿਆਂ ਦੇ ਦੋ ਟੋਕਰੇ ਪਏ ਸੀ, ਉਹੀ ਰੱਖ ਦਿੰਦੀ ਅੰਦਰ।
ਮੰਮੀ ਜੀ, ਮੈਨੂੰ ਐਸੀ ਵੀ ਪਹਿਲਾਂ ਮੈਂ ਝਾੜੂ ਕੱਢਦਾ ਵੀ ਬਾਅਦ ਚੋਂ ਕਰ ਦਿੰਦੀ ਆ ਉਹ।
ਆ ਝਾੜੂ ਤਾਂ ਹੁਣ ਮੀਂਹ ਆ ਗਿਆ ਤੇ ਝਾੜੂ ਕੀ ਕਰੂਗਾ ਤੇਰਾ ਕੱਢਿਆ ਹੋਇਆ ਹੈ?
ਤੁਸੀਂ ਆਪ ਹੀ ਤਾਂ ਕਹਿ ਕੇ ਗਏ ਸੀ ਵੀ ਝਾੜੂ ਲਾ ਦੀ।
ਫਿਰ ਤੇਰਾ ਆਪਦਾ ਨੀ ਦਿਮਾਗ ਕੰਮ ਕਰਦਾ ਵੀ ਮੀਂਹ ਆਉਣ ਵਾਲਾ ਹੋਇਆ ਪਿਆ ਹੈ।
ਕੋਈ ਨਹੀਂ, ਮੈਂ ਕਰ ਦਿੰਦੀ, ਚੱਕ ਦਿੰਦੀ ਹੈਗੀ।
ਚੱਲ ਨਾਲੇ ਮੇਰੀ ਗੱਲ ਸੁਣ, ਉਹ ਮੁਖਤਿਆਰੋਂ ਆਈ ਸੀਗੀ ਆਪਣੇ ਘਰੇ ਪਰਸੋਂ, ਕੀ ਕਹਿੰਦੀ ਸੀ ਤੂੰ ਉਹਨੂੰ?
ਲੈ, ਮੈਂ ਕੀ ਕਹਿਣਾ ਮੰਮੀ ਜੀ?
ਨਹੀਂ, ਤੂੰ ਮੇਰੀਆਂ ਬਦਨਾਮੀਆਂ ਕਰਦੀ ਸੀ ਉਹਦੇ ਅੱਗੇ।
ਲਓ ਦੱਸੋ, ਮੈਂ ਬਦਨਾਮੀ ਨੂੰ ਹੈਗੀ, ਉਹਨੂੰ ਮੈਂ ਕੀ ਗੱਲ ਕਰਤੀ ਬਦਨਾਮੀ ਹੋ ਗਈ ਜਿਹਦੇ ਕਰਕੇ ਤੁਹਾਡੀ?
ਅੱਛਾ, ਨਹੀਂ ਮੇਰੀ ਤਾਂ ਇੰਨੀ ਬਣੀ ਹੋਈ ਹੈ, ਕਿਸੇ ਦੀ ਹਿੰਮਤ ਨਹੀਂ ਕੋਈ ਗੱਲ ਕਰ ਜਾਏ, ਤੂੰ ਹੁਣ ਘਰ ਦੇ ਹੀ ਉੱਠ ਕੇ ਮੇਰੀਆਂ ਬਦਨਾਮੀਆਂ ਕਰਨ ਲੱਗ ਗਏ ਤਾਂ ਮੇਰਾ ਕੀ ਬਣੂਗਾ?
ਮੈਨੂੰ ਲੱਗਦਾ ਮੰਮੀ ਜੀ ਤੁਹਾਨੂੰ ਕੋਈ ਗਲਤਫਹਿਮੀ ਹੋਈ ਹੈਗੀ।
ਆਹੋ, ਗਲਤਫਹਿਮੀ ਹੋਈ ਹੈ ਮੇਰੀ, ਹੈ? ਹਜੇ ਮੈਨੂੰ ਗਲਤਫਹਿਮੀ ਦੱਸਦੀ ਹੈ ਤੂੰ, ਤੈਨੂੰ ਆਪ ਨੂੰ ਸ਼ਰਮ ਨਹੀਂ ਆਉਂਦੀ ਤੈਨੂੰ, ਹੈ? ਤੈਨੂੰ ਮੈਂ ਕਰ ਮੂੰਹ
ਮੰਮੀ, ਜਦ ਮੈंने ਕੋਈ ਗੱਲ ਹੀ ਨਹੀਂ ਕਰੀ ਹੈਗੀ, ਤੁਸੀਂ ਪਹਿਲਾਂ ਮੇਰੇ ਮੂੰਹ ਤੇ ਲਿਆਓ ਉਹਨੂੰ।
ਮੂੰਹ ਤੇ ਲਿਆਵਾਂ ਉਹਨੂੰ, ਹੈ? ਉਹ ਨਹੀਂ ਮੈਨੂੰ ਵਿਸ਼ਵਾਸ ਹੈ, ਉਹ ਝੂਠ ਨਹੀਂ ਬੋਲਦੀ ਕਿਸੇ ਦੇ ਗੱਲ ਤੇ ਝੂਠ ਨਹੀਂ ਬੋਲਦੀ ਉਹ ਕਿਸੇ ਤੇ, ਮੈਂ ਤੈਨੂੰ ਦੱਸਾਂ। ਆਹੋ, ਘੰਟਾ ਹੋ ਗਿਆ ਮੈਨੂੰ ਗਈ ਨੂੰ, ਹੈ? ਹਜੇ ਉੱਥੇ ਹੀ ਕੁਰਚ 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 ਕਰੀ ਜਾਨੀ ਹੈ ਤੂੰ।
ਮੰਮੀ ਜੀ, ਸਾਰੇ ਭਾਂਡੇ ਭੁੰਡੇ ਮਾਂਜੇ ਨੇ ਮੈਂ, ਅੰਦਰੋਂ ਸਾਰੀ ਸੈਟਿੰਗ ਕਰੀ, ਰੋਟੀ ਟੁੱਕ ਦਾ ਕਰਕੇ ਹਟੀ ਆਂ, ਫਿਰ ਹੁਣ ਮੈਂ ਝਾੜੂ ਲਾਉਣ ਲੱਗ ਗਈ।
ਝਾੜੂ ਲਾਉਣ ਲੱਗੀ। ਅੱਜ ਤੋਂ ਬਾਅਦ ਜੇ ਮੈਨੂੰ ਪਤਾ ਲੱਗ ਗਿਆ ਨਾ ਕਿਸੇ ਅੱਗੇ ਤੂੰ ਗੱਲ ਕੀਤੀ ਹੈ ਕੋਈ ਮੇਰੀ, ਤਾਂ ਹਿਸਾਬ ਲਾ ਲਈ ਤੇਰਾ ਕੀ ਬਣੂਗਾ। ਖੜੀ ਹੋਏਂਗੀ ਹੁਣ, ਕਰ ਲੈ ਕੰਮ ਕੁੰਮ, ਉਹੀ ਡੁਸਕੀ ਜਾਨੀ ਹੈ। ਮੰਗ ਲਿਆ ਕਰ ਸੁੱਖ ਕਿਤੇ ਸਾਡੇ ਘਰ ਦੀ ਵੀ।
ਕੋਈ ਗੱਲ ਨਹੀਂ ਮੰਮੀ ਜੀ, ਤੁਹਾਡੀ ਵੀ ਕੁੜੀ ਹੈਗੀ ਆ।
ਅੱਛਾ, ਨਹੀਂ ਹੁਣ ਤੇਰੀ ਇੰਨੀ ਮਜਾਲ ਹੈ, ਹੁਣ ਤੇਰੀ ਇਹ ਮਜਾਲ ਹੋ ਗਈ ਹੈ, ਤੂੰ ਸਾਡੀਆਂ ਕੁੜੀਆਂ ਤੱਕ ਜਾਂਦੀ ਹੈ, ਹੈ?
ਮੰਮੀ, ਕੀ ਹੋ ਗਿਆ? ਕਿਉਂ ਮਾਰੀ ਜਾਨੀ ਇਹਨੂੰ?
ਮਾਰੀ ਜਾਂਦੀ ਨੂੰ ਪੁੱਛ ਲੈ ਕੀ ਕਹਿੰਦੀ ਹੈ।
ਕੀ ਕਹਿੰਦੀ ਇਹ?
ਕਾਹਨੂੰ ਹਟਦੀ ਇਹ ਕੁੜੀਆਂ ਦੇ ਮਿਹਣੇ ਦੇਣ? ਨਹੀਂ, ਮੈਂ ਪੈਲਸ 'ਚ ਵਿਆਹ ਕੀਤਾ ਸੀ, ਪੈਲਸ 'ਚ, ਹਾਂ, 20 ਲੱਖ ਲਾਇਆ ਸੀ। ਆ ਤੇਰਿਆਂ ਨੇ ਮਲੰਗਾ ਨੇ ਕੀ ਦੇ ਕੇ ਤੋਰਿਆ ਸੀ ਤੈਨੂੰ? ਹੋ ਧਰਮਸ਼ਾਲਾ 'ਚ ਵਿਆਹ ਕੀਤਾ ਸੀਗਾ।
ਫਿਰ ਜਿੰਨੀ ਕੁ ਸਾਡੀ ਗੁੰਜਾਇਸ਼ ਸੀ ਓਨੇ ਕੁ ਅਸੀਂ ਕਰਤਾ।
ਮੈਨੂੰ ਕਹਿੰਦੀ ਐ, ਕਹਿੰਦੀ ਤੂੰ ਤਾਂ ਕਾਲੇ ਕੱਛਦੀ ਰਹਿੰਦੀ ਐ ਸਾਰਾ ਦਿਨ, ਤੇ ਜਿਹੇ ਜੀ ਤੂੰ ਐ ਉਹੋ ਜੀ ਤੇਰੀ ਕੁੜੀ ਐ।
ਨਹੀਂ।
ਰਾਵੀ, ਤੂੰ ਮੇਰੀ ਭੈਣ ਬਾਰੇ ਇਦਾਂ ਗੱਲ ਕਰਦੀ ਹੈ?
ਨਹੀਂ।
ਮੈਂ ਮਰ ਨਹੀਂ ਦਿਆ
ਬੇਬੇ, ਤੁਹਾਨੂੰ ਕੀ ਹੋ ਗਿਆ?
ਹਨਾ, ਮੈਂ ਸਾਰੇ ਟੱਬਰ ਨੂੰ ਚੁਕਾ ਦੂੰ, ਨਾਲੇ ਨੂੰ ਤੇਰੀ ਸੱਸ ਨੂੰ ਮੈਂ ਦੇਖੀ ਕਿਵੇਂ ਗੋਡਿਆਂ ਥੱਲੇ ਲੈਨੀ ਆ ਮੇਰੇ ਪਿਓ ਦੀ ਰੰਨ ਨੂੰ।
ਉਹ ਤੁਸੀਂ ਉਹਨਾਂ ਨੂੰ ਤਾਂ ਬਾਅਦ ਵਿੱਚ ਚੁਕਾਇਓ, ਪਹਿਲੇ ਤੁਸੀਂ ਆਪਣੇ ਬਾਰੇ ਸੋਚੋ। ਤੁਸੀਂ ਮੇਰੀ ਭੈਣ ਦਾ ਜੀਣਾ ਹਰਾਮ ਕਰ ਰੱਖਿਆ ਹੈ।
ਅੱਛਾ, ਨਾ ਇਦੋਂ ਪਹਿਲਾਂ ਕਿਉਂ ਨਹੀਂ ਪਤਾ ਲਿਆ ਤੁਸੀਂ?
ਆਪਣੇ ਕਰਮਾਂ ਦਾ ਹਿਸਾਬ ਸਭ ਨੂੰ ਦੇਣਾ ਪੈਂਦਾ ਹੈ। ਜੇ ਅੱਜ ਤੁਹਾਡੀ ਕੁੜੀ ਨਾਲ ਇਹ ਸਾਰਾ ਕੁਝ ਹੋ ਰਿਹਾ ਤਾਂ ਤੁਹਾਨੂੰ ਦੁੱਖ ਲੱਗ ਰਿਹਾ। ਜਦੋਂ ਤੁਸੀਂ ਕਿਸੇ ਦੀ ਕੁੜੀ ਨੂੰ ਤੰਗ ਪਰੇਸ਼ਾਨ ਕਰਦੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਥਾਣੇ ਤਾਂ ਤੁਸੀਂ ਉਹਨਾਂ ਨੂੰ ਬਾਅਦ ਵਿੱਚ ਫੜਾਓਗੇ, ਪਹਿਲਾਂ ਮੈਂ ਤੁਹਾਨੂੰ ਫੜਾਉਂਗਾ। ਤੁਸੀਂ ਜੀਣਾ ਹਰਾਮ ਕਰ ਰੱਖਿਆ ਮੇਰੀ ਭੈਣ ਦਾ, ਸ਼ਰਮ ਆਣੀ ਚਾਹੀਦੀ ਤੁਹਾਨੂੰ।
ਤੇ ਤੇਰੀ ਭੈਣ ਦੀ ਇਹ ਕਾਲੀ ਜ਼ਬਾਨ ਐ ਜਿਹੜੀ ਮੇਰੀ ਕੁੜੀ ਨੂੰ ਦਿਨੇ ਰਾਤ ਬਦਦੁਆਈ ਦਿੰਦੀ ਐ। ਅਸੀਂ ਤਾਂ ਇਹਨੂੰ ਫਿਰ ਵੀ ਕੁਝ ਨਹੀਂ ਕਹਿੰਦੇ, ਅੱਜ ਤਾਂ ਇਹਨੇ ਹੱਦ ਹੀ ਪਾਰ ਕਰਤੀ।
ਉਹ ਮੈਨੂੰ ਸਭ ਪਤਾ, ਤੁਸੀਂ ਇਹਨੂੰ ਕੁਝ ਨਹੀਂ ਕਹਿੰਦੇ। ਤੁਸੀਂ ਉਹਨੂੰ ਦਾਜ ਲਈ ਤੰਗ ਪਰੇਸ਼ਾਨ ਕਰ ਰੱਖਿਆ। ਮੈਂ ਕੀ ਕੁਝ ਨਹੀਂ ਦਿੱਤਾ ਇਹਨੂੰ?
ਤੂੰ ਚੁੱਪ ਕਿਉਂ ਖੜਾ ਹੈ? ਬੋਲਦਾ ਕਿਉਂ ਨਹੀਂ ਕੁਝ?
ਬੋਲ ਫਿਰ, ਬੋਲ, ਪਰਾਂ ਮੂੰਹ ਕਰੇ ਨਹੀਂ ਸਰਨਾ।
ਬੇਬੇ, ਤੂੰ ਹੀ ਇਹਨੂੰ ਤੰਗ ਕਰਦੀ ਸੀ, ਹੁਣ ਮੈਂ ਕੀ ਬੋਲਾਂ?
ਕੰਜਰਾ, ਹੁਣ ਤੂੰ ਵੀ ਮੇਰਾ ਨਾਂ ਲੈਣਾ।
ਬਸ ਕਰ ਭੈਣੇ, ਇਹਨਾਂ ਨੂੰ ਸ਼ਰਮ ਨਹੀਂ ਆਉਣ ਵਾਲੀ। ਅੱਜ ਤੁਹਾਡੀ ਕੁੜੀ ਨਾਲ ਇਹ ਸਭ ਕੁਝ ਹੋ ਰਿਹਾ, ਤੁਹਾਨੂੰ ਸ਼ਰਮ ਤਾਂ ਆ ਰਹੀ ਹੋਵੇਗੀ ਨਾ? ਤੁਸੀਂ ਕਿਸੇ ਦੀ ਕੁੜੀ ਨਾਲ ਕੀ ਕੁਝ ਕਰਦੇ ਹੋ? ਤੁਸੀਂ ਦੇਖੋ ਮੇਰੀ ਭੈਣ ਦਾ ਹਾਲ ਕੀ ਕਰ।
ਕਿਵੇਂ ਦੇ ਤੂੰ ਦਾਜ ਥੋੜਾ ਲਈ, ਪਰ ਅੱਜ ਤੋਂ ਬਾਅਦ ਕੋਈ ਸ਼ਿਕਾਇਤ ਨਹੀਂ ਆਉਂਦੀ ਇਹੋ ਜਿਹੀ।
ਸੁੱਖੇ, ਮੈਨੂੰ ਮਾਫ ਕਰ ਦੇ।
ਕੋਈ ਗੱਲ ਨਹੀਂ ਜੀ, ਕੋਈ ਨਹੀਂ,
ਮੈਂ ਵੀ ਰਾਵੀ ਨੂੰ ਬਹੁਤ ਬੁਰਾ ਭਲਾ ਕਿਹਾ।
ਕੋਈ ਤੁਸੀਂ ਵੀ ਮੈਨੂੰ ਮਾਫ ਕਰ ਦਿਓ, ਮੈਂ ਤੁਹਾਨੂੰ ਉੱਚਾ ਬੋਲ ਬੈਠਾ, ਕੋਈ ਗਲਤੀ ਹੋ ਜਾਵੇ ਤਾਂ ਮਾਫ ਕਰ ਦੇਣਾ।
ਕੋਈ ਨਾ ਪੁੱਤ।